ਸਤਿ ਸ਼੍ਰੀ ਅਕਾਲ ਸਾਥੀਓ। ਦੋਸਤੋ, ਅੱਜ ਇੱਕ ਅਪੀਲ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਬੇਨਤੀ ਧਿਆਨ ਨਾਲ ਸੁਣਿਓ ਕਿ ਡੰਗਰ ਵੱਛਾ ਤੱਕ ਵਹਾ ਗਿਆ ਪਾਣੀ ਧੱਕੋ ਜ਼ੋਰ ਭਰਾਵਾ। ਡੰਗਰ ਵੱਛਾ ਤੱਕ ਵਹਾ ਗਿਆ ਪਾਣੀ ਧੱਕੋ ਜ਼ੋਰ ਭਰਾਵਾ। ਰਾਤ ਦਿਨੇ ਕੰਨਾਂ ਨੂੰ ਸੁਣਦਾ ਬਸ ਪਾਣੀ ਦਾ ਸ਼ੋਰ ਭਰਾਵਾ। ਰਾਤ ਦਿਨੇ ਕੰਨਾਂ ਨੂੰ ਸੁਣਦਾ ਬਸ ਪਾਣੀ ਦਾ ਸ਼ੋਰ ਭਰਾਵਾ। ਮੂੰਹ ਨੂੰ ਅੰਨ ਦਾ ਮਿਲੇ ਨਾ ਦਾਣਾ, ਚੀਕ ਚਿਹਾੜਾ ਚਾਰੇ ਬੰਨੇ। ਮੂੰਹ ਨੂੰ ਅੰਨ ਦਾ ਮਿਲੇ ਨਾ ਦਾਣਾ, ਚੀਕ ਚਿਹਾੜਾ ਚਾਰੇ ਬੰਨੇ। ਬਲਦੀ ਉੱਤੇ ਤੇਲ ਛਿੜਕਦੀ ਨਿੱਤ ਘਟਾ ਘਣਘੋਰ ਭਰਾਵਾ। ਨਿਕਲ ਨਹੀਂ ਸਕਦੇ, ਰਾਹ ਵੀ ਹੜ੍ਹ ਗਏ, ਪੁਲ ਟੁੱਟੇ ਕੀ ਹੋਣੀ ਵਰਤੀ। ਮੂੰਹ ਚੁੱਕ ਕੇ ਅਸਮਾਨੀ ਤੱਕੀਏ, ਡਾਢੇ ਤੇ ਕੀ ਜ਼ੋਰ ਭਰਾਵਾ। ਮੂੰਹ ਚੁੱਕ ਕੇ ਅਸਮਾਨੀ ਤੱਕੀਏ, ਡਾਢੇ ਤੇ ਕੀ ਜ਼ੋਰ ਭਰਾਵਾ। ਪੱਕਣ ਨੇੜੇ ਆਈ ਡੁੱਬ ਗਈ, ਆਸ ਉਮੀਦਾਂ ਸੁਪਨੇ ਰੁੜ੍ਹ ਗਏ। ਪੱਕੇ ਘਰ ਢਹਿ ਢੇਰੀ ਹੋ ਗਏ, ਲੈ ਗਈ ਨੀਹਾਂ ਖੋਰ ਭਰਾਵਾ। ਪੱਕੇ ਘਰ ਢਹਿ ਢੇਰੀ ਹੋ ਗਏ, ਲੈ ਗਈ ਨੀਹਾਂ ਖੋਰ ਭਰਾਵਾ। ਜ਼ਖ਼ਮਾਂ ਵਿੱਚ ਪਏ ਤੀਲੇ ਮਾਰਨ, ਜ਼ਖ਼ਮਾਂ ਵਿੱਚ ਪਏ ਤੀਲੇ ਮਾਰਨ, ਪੁੱਛ ਸਵਾਲ ਖਿਚਾਵਣ ਫੋਟੋ, ਲਾਰੇ ਲਾਉਂਦੇ ਲੈਣ ਨਜ਼ਾਰੇ ਇੱਧਰ ਉੱਧਰ ਚੋਰ ਭਰਾਵਾ। ਲਾਰੇ ਲਾਉਂਦੇ ਲੈਣ ਨਜ਼ਾਰੇ ਇੱਧਰ ਉੱਧਰ ਚੋਰ ਭਰਾਵਾ। ਬੇਘਰ ਹੋ ਕੇ ਆ ਬੈਠੇ ਆਂ ਡਾਢੇ ਰੱਬ ਦੀ ਛਤਰੀ ਹੇਠਾਂ। ਉਸੇ ਤੇ ਭਰਵਾਸਾ ਕਰਕੇ ਬੱਚੇ ਬੁੱਢੇ ਟੋਰ ਭਰਾਵਾ। ਉਸੇ ਤੇ ਭਰਵਾਸਾ ਕਰਕੇ ਬੱਚੇ ਬੁੱਢੇ ਟੋਰ ਭਰਾਵਾ। ਭੁੱਖਿਆਂ ਤਾਈਂ ਰਜਾਵਣ ਵਾਲੇ ਕੁਦਰਤ ਨੇ ਮੁਹਤਾਜ ਬਣਾਏ। ਭੁੱਖਿਆਂ ਤਾਈਂ ਰਜਾਉਣ ਵਾਲੇ ਕੁਦਰਤ ਨੇ ਮੁਹਤਾਜ ਬਣਾਏ। ਆਪਣਿਆਂ ਦੀ ਬਾਂਹ ਫੜਨੀ ਏ, ਕਰਨਾ ਨਹੀਂ ਇਗਨੋਰ ਭਰਾਵਾ। ਆਟਾ, ਦਾਲਾਂ, ਚਾਰਾ, ਤੰਬੂ, ਘਰ ਦਾ ਨਿੱਕ ਸੁੱਕ ਅਤੇ ਦਵਾਈ। ਆਟਾ, ਦਾਲਾਂ, ਚਾਰਾ, ਤੰਬੂ, ਘਰ ਦਾ ਨਿੱਕ ਸੁੱਕ ਅਤੇ ਦਵਾਈ, ਪਾਣੀ, ਚਾਹ, ਗੁੜ, ਮੱਛਰਦਾਨੀ, ਜੋ ਹੋ ਸਕਦਾ ਹੋਰ ਭਰਾਵਾ। ਜੋ ਹੋ ਸਕਦਾ ਹੋਰ ਭਰਾਵਾ। ਪਾਣੀ ਪੂਣੀ ਉੱਤਰ ਜਾਣਾ ਜਦ ਨੂੰ ਸਰਕਾਰਾਂ ਨੇ ਆਉਣਾ। ਪਾਣੀ ਪੂਣੀ ਉੱਤਰ ਜਾਣਾ ਜਦ ਨੂੰ ਸਰਕਾਰਾਂ ਨੇ ਆਉਣਾ। ਮਿੱਟੀ ਜਾਏ ਵੀਰੇ ਆਪਾਂ, ਅੱਜ ਵੀਰਾਂ ਨੂੰ ਲੋੜ ਭਰਾਵਾ। ਮਿੱਟੀ ਜਾਏ ਵੀਰੇ ਆਪਾਂ, ਅੱਜ ਵੀਰਾਂ ਨੂੰ ਲੋੜ ਭਰਾਵਾ। ਧੰਨਵਾਦ ਸਾਥੀਓ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਲੋੜ ਵੇਲੇ ਹੜ੍ਹ ਪੀੜਤਾਂ ਦੀ ਹਰ ਤਰ੍ਹਾਂ ਨਾਲ ਸਹਾਇਤਾ ਕਰੋ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।